ਇਹ ਸਾਡੇ ਬੱਕਰੀ ਪਸੰਦ ਨਹੀਂ ਵੀਰੇ।
ਨਹੀਂ।
ਮੈਨੂੰ ਪਤਾ ਵੀ ਉਹ ਚੀਜ਼ ਕੀ ਭਾਲਦੇ ਨੇ। ਜਦ ਅਗਲੇ ਨੇ ਰੁਪਈਏ ਲਾਉਣੇ ਨੇ, ਮੈਂ ਗਲਤ ਰਸਤੇ ਨਹੀਂ ਪਾਉਂਦਾ। ਰੁਪਈਏ ਵੱਧ ਲੱਗ ਜਾਣ, ਚੀਜ਼ ਲਊਗਾ ਅਗਲਾ ਚੰਗੀ ਹੈ।
ਚੱਲ ਚੱਲ।
ਹਾਂ, ਉਹ ਪੱਠ ਦਾ ਸਾਲੀ ਬਣਦੀ ਤਣਦੀ ਤਾਂ ਹੈਗੀ ਆ ਨਾ।
ਮੇਰਾ
ਹਾਂ ਸਾਲੀ ਫਿਰ ਚੰਗੀ ਤਾਂ ਲਵਾਂਗੇ ਯਾਰ। ਕਿੱਥੇ ਆ ਪੱਪੂ? ਕੀ ਨਾਮ ਉਹਦਾ?
ਸਾਦਾ।
ਇਹਦੇ ਦੰਦ ਪੱਟ ਯਾਰ। ਸਾਲੀਆਂ ਬੱਕਰੀਆਂ ਤਾਂ ਮੈਸਾਂ ਵਰਗੀਆਂ ਨੇ। ਉਹੀ ਮੇਰੇ ਜਿਹਾ ਮੰਨੀ ਨਾ ਬੰਦਾ ਕੀ ਬੱਚਿਆਂ ਨੂੰ ਕੱਲਿਆਂ ਨੂੰ ਕਰੂਗਾ ਅਗਲਾ।
ਕੁਛ ਆ ਗਈ।
ਨਹੀਂ, ਪੂਰੀ ਜਵਾਨ ਹੈ, ਪੂਰੀ ਜਵਾਨ ਹੈ।
ਪੂਰੀ ਜਵਾਨ ਹੈ। ਠੀਕ। ਉਹ ਪੱਤੇ ਜਾਏ ਪਏ ਆ, ਉਹਦੇ ਬਰਕਾਇਆਂ ਦੇ ਪੱਤੇ ਆਏ ਪਏ ਆ ਮੂਹਰੇ ਦੰਦਾਂ 'ਚ।
ਨਹੀਂ ਨਹੀਂ, ਉਹ ਪੱਤੇ ਆਪਾਂ ਨੂੰ ਕਿਸੇ ਦੀ ਚੇਫ ਨਹੀਂ ਹੈਗੀ ਮੀਆਂ।
ਕਿਉਂ, ਕਾਹਦੀ ਚੇਪ ਹੈ?
ਸੌਦੇ ਕਰਾਵਾਂਗੇ ਯਾਰ ਕੱਚ- ਵਧੀਆ ਨਹੀਂ, ਗਲਤ ਸੌਦਾ ਕਿਸੇ ਦਾ ਨਹੀਂ ਕਰਾਉਣਾ।
ਪੈਸੇ ਦੇਣੇ ਗੱਜ ਪਰਵਾਉਣਾ, ਪੈਸੇ ਦੇਣੇ ਗੱਜ ਪਰਵਾਉਣਾ।
ਇੱਕ ਰੁਪਿਆ ਨਾ ਬਣੇ ਆਪਾਂ ਨੂੰ ਦਾਥਣ ਨੂੰ। ਇੱਕ ਆਹ ਇਹਦੇ ਥੱਲੇ ਕੀ ਆ ਬਈ?
ਬੱਚਾ ਤਾਂ ਹੈ ਨਹੀਂ ਇਹਨਾਂ ਦੇ ਕਿਸੇ ਦੇ।
ਬੱਚਾ ਤਾਂ ਕਿਸੇ ਦੇ ਵੀ ਨਹੀਂ ਹੈ ਫਿਰ।
ਕਿਸੇ ਦੇ ਵੀ ਬੱਚਾ ਨਹੀਂ। ਗੱਬਣਾ ਦੇ ਦੇ ਫਿਰ ਸਾਨੂੰ।
ਗੱਬਣਾ ਲੈ ਲੈ।
ਇਹਨਾਂ ਦੇ ਹੈਗਾ ਇੱਕ।
ਹੈ ਆ ਵੀ ਗੱਬਣ ਹੈ ਨਾ,
ਕਿੰਨਾ ਦੇ?
ਹਾਂ, ਇਹ ਵੀ ਗੱਭਣਾ।
ਸ਼ੇਰੀ ਵੀ ਗੱਬਣਾ।
ਕਾਲੀ ਹੈ ਨਾ।
ਤੇਰੀ ਵੀ ਗੱਭਣਾ।
ਆ ਯਾਰ ਆ ਗਿਆ ਬੱਬੂ, ਆ ਗਿਆ
ਹੈ।
ਬੱਬੂ। ਨੇੜੇ ਕਿਹੜੀਆਂ ਸੂਣ ਵਾਲੀਆਂ? ਜੇ ਦੋ ਬੱਚਿਆਂ ਵਾਲੀਆਂ ਹੈਗੀਆਂ ਤਾਂ ਉਹ ਦੇ ਕੋਈ।
ਨਹੀਂ, ਬੱਚਾ ਵਾਲੀ ਦਾ ਕੋਈ ਨਹੀਂ। ਤਾਂ ਬੱਕਰੀ ਬਈ ਸੂਈ ਆ ਹੁਣ।
ਮਹੀਨਾ ਕੱਢੂ ਜੀ,
ਇਹ ਤਿਆਰ ਹੀ ਆ ਤਕਰੀਬਨ, ਵੀਹ ਕੁ ਦਿਨ
ਮਹੀਨਾ ਵੀਹ ਦਿਨ। ਹਾਂ, ਬੱਕਰੀ ਆ ਵੀਹ ਕੁ ਦਿਨ ਲੈ।
ਇਹ ਮਹੀਨਾ ਕੱਢੂ ਜੀ,
ਲਊਗੀ।
ਇੱਕ ਆ ਬੱਕਰੀ ਆ ਬਈ ਨੇ ਬਸ ਮਹੀਨੇ ਵੀਹ ਦਿਨ।
ਇਹ ਡੇਢ ਕੁ ਮਹੀਨਾ ਕੱਢ ਜੂ।
ਦੇ ਲੈਣ ਹੋਊ ਕੋਈ ਬੱਚੇ ਵਾਲੀ ਕੋਈ ਮਿਲ ਜਾਏ ਤਾਂ
ਵਧੀਆ ਮੌਸਮ ਸੂਣਗੀਆਂ ਨਹੀਂ। ਆਹ ਬੱਕਰੀਆਂ ਚੰਗੀਆਂ ਨੇ, ਵਧੀਆ ਮੌਸਮ ਸੂਣਗੀਆਂ। ਸਾਉਣ ਦੇ ਮਹੀਨੇ ਕਾਕੰਡਾ ਹੋ ਜਾਂਦਾ ਨਾ ਖਾਣ ਨੂੰ ਤਾਂ। ਭਾਰੀ ਬੱਕਰੀਆਂ ਨੇ।
ਨਹੀਂ ਨਹੀਂ ਨਹੀਂ, ਬਸ ਬੱਬੂ ਹੁਣ ਆਇਆਗਾ, ਬਸ ਕਰਦੇ ਆ
ਮੈਂ ਕਿਹਾ ਬੱਚੇ ਵਾਲੀ ਦੇ ਲੈ, ਜੇ ਨਾ ਰਜਾ ਜਾਊ ਫੇਰ ਦੇਖ ਲਾਂਗੇ।
ਹੈ।
ਕਰਨ ਦੇ ਰਾਇ ਇਹਨਾਂ ਨੂੰ।
ਜੇ ਨਾ ਕੋਈ ਰਜਾ ਜੋ ਬਣੀ ਕੋਈ ਬੱਚੇ ਵਾਲੀ ਬਣ ਜਾ, ਬੰਦਾ ਕੋਈ ਜ਼ਰੂਰਤਮੰਦ ਹੋਊ, ਉਹਨੂੰ ਦੁੱਧ ਤਾਂ ਦੇ ਦਿਆਂਗੇ ਕੱਢ ਕੇ, ਅਸੀਂ ਕਿਹੜੇ ਪੈਸੇ ਵੱਟਣੇ ਆ।
ਨਹੀਂ ਨਹੀਂ, ਕੁਛ ਨਹੀਂ, ਠੀਕ ਹੈ।
ਦਸ ਦਿਨਾਂ ਨੂੰ ਬੱਚਿਆਂ ਦੀ ਸੂਪੂ ਇੰਨੇ ਇਹ ਸੂਪਣਗੀਆਂ, ਇੱਕ ਤਾਂ ਲੈ ਲੈ ਚੋਂ। ਬੱਕਰੀਆਂ ਭਾਰੀ ਨੇ, ਇਹ ਕੱਦਾਂ ਵਾਲੀਆਂ ਨੇ। ਕੋਈ
ਆਹ ਕਿੱਦਾਂ ਸੂਈ ਹੈਗੀ? ਸੂਈ ਆ।
ਇਹ
ਬੱਚੇ ਹੈ ਨਹੀਂ ਬਾਈ, ਦੁੱਧ ਨਹੀਂ ਬੱਕਰੀਆਂ ਦਾ ਦੁੱਧ ਸੂਈ ਜੋ
ਆਹੋ, ਉਹ ਗੱਲ ਕਰਦੇ ਨੇ
ਬੱਚਿਆਂ ਵਾਲੀ ਲੈ ਰਹੇ ਆ।
ਇਹ ਤਾਂ ਕਹਿੰਦੇ ਕੋਈ ਬੱਚਿਆਂ ਵਾਲੀ
ਬੱਚੇ ਇੱਥੇ ਯਾਰ ਬੱਕਰੀਆਂ ਮਗਰ ਹੈਗੇ ਆ, ਆਹ ਖੜੇ ਆ ਦੋਨੇ। ਮਾੜੇ ਲੈਂਦੇ ਘੱਟ ਆ ਬੱਚੇ ਮਗਰ। ਆ ਦੋਨੇ ਪੱਠਾ ਇੱਕ ਦੋ ਦੰਦ, ਇੱਕ ਛੇ ਦੰਦ।
ਨਹੀਂ, ਉਹ ਨਹੀਂ ਯਾਰ, ਨਵੇਂ ਬੰਦੇ ਆ, ਉਹ ਨਹੀਂ ਗੱਲ ਫਿਰ ਇਹਨਾਂ ਨੂੰ ਔਖਾ ਹੋ ਜੂ ਚੰਗਾਉਣਾ ਫੜ ਕੇ।
ਹਾਂ, ਪਤਾ ਬਣਾ
ਆ ਕਿੰਨੇ ਚਿਰ ਦੀਆਂ ਗੱਭਣਾ?
ਹੈ ਵੀਰੇ, ਇਹ ਖਾਲੀ ਆ।
ਆਹਾ ਦੋਨੇ
ਹਾਂ,
ਇਹਦੇ ਮਗਰ ਬੱਚਾ ਕਿਹੜਾ?
ਆਹ ਹਾਂਜੀ।
ਹੈ।
ਬੱਚਾ ਤਾਂ ਇਸੇ ਦਾ ਹੋਣਾ ਜਿਹੜਾ ਮੈਂ ਆਖਦੀ ਹੈ।
ਆਹ ਵੇਲੋ ਪੱਠ ਬਾਈ।
ਇਹਦਾ ਬੱਚਾ
ਇਹਦਾ ਬੱਚਾ ਨਹੀਂ ਮਰ ਗਿਆ ਬੱਚਾ ਪੱਠ ਵਧੀਆ।
ਨਹੀਂ, ਬੱਚਿਆਂ ਵਾਲੀ ਲੈਣੀ ਹੈ ਨਾ, ਬੱਚਿਆਂ ਵਾਲੀ।
ਐਵੇਂ ਆਪਾਂ ਕਹਿ ਦਈਏ ਨਾ
ਇਹ ਕਹਿੰਦੇ ਵਿਚਾਰੇ ਬੱਚਿਆਂ ਦੀਆਂ ਦਬਾਅ, ਬਿਨਾਂ ਬੱਚਿਆਂ ਤੋਂ ਕੀ ਕਰਾਂਗੇ।
ਹੂੰ
ਬਾਈ, ਪਤਾ ਗੱਲ ਕੀ ਆ, ਜੇ ਆਪਾਂ ਉੱਥੇ ਭੋਗ ਬਾਗ ਛੱਡ ਦਿੰਦੇ ਆ, ਆਪਾਂ ਕਿਹੜਾ ਘਰ ਦਗਾਵਾਂ ਮੁੱਲ ਲਈ ਦੀ ਅਗਲਾ ਜੇ ਕੋਈ ਮਾੜਾ ਬੱਕਰਾ ਛੱਟ ਗਿਆ ਉਹੀ ਮਾੜਾ।
ਆਹੋ, ਮੁੱਲ ਨਹੀਂ ਆ।
ਕਿਉਂ ਜੀ, ਇਹ ਪਸੰਦ ਆ ਤੁਹਾਡੇ ਕਿ ਨਹੀਂ? ਕਹਾਂ ਚੱਲੀਏ?
ਆ ਜਾਓ, ਆ ਜਾਓ, ਆ ਜਾਓ।
ਕਿਉਂ ਨਹੀਂ?
ਆਹੋ।
ਇਹ ਅੱਗੇ ਹੁਣ
ਹੂੰ
ਇਹ ਰੇਂਜ ਚ ਬਣਦੀ ਆ ਤਾਂ ਠੀਕ।
ਕਿੰਨੇ ਦੀ ਕਿੰਨੇ ਦੀ ਕਿੰਨੇ ਤੀਹ ਹਜ਼ਾਰ।
ਕਿੰਨੇ ਦੀ ਆ ਫਿਰ ਸਤੇ ਦੇ? ਗਰਮੀ ਆ, ਹੁਣ ਸਾਥੋਂ ਨਾ ਬੋਲਿਆ ਨਹੀਂ ਜਾਂਦਾ।
ਹਜ਼ਾਰ ਘੱਟ ਦੇ
ਟਾਟਾ ਦਸ ਹਜ਼ਾਰ ਘੱਟ ਦੇ ਦੇ, ਹਜ਼ਾਰ ਵੱਧ ਹੀ ਲੈ ਲੈ ਫਿਰ, ਜਾਂ ਜਾਂ ਛੱਡ ਹੀ ਨਾ ਹਜ਼ਾਰ, ਫਿਰ ਸਾਨ ਕਰ ਤਾਂ ਪੂਰਾ ਹੀ ਕਰ ਫਿਰ।
ਬਈ, ਤੁਸੀਂ ਪੱਕੀ ਗੱਲ ਆਖੀ ਹੈ। ਤੈਨੂੰ ਪਤਾ ਪੱਟ ਕਿਹੋ ਜੀ ਆ, ਲੈ ਜਾ ਫਿਰ ਬੱਕਰੀ ਲੈ ਜਾ ਜਾ ਆਹ ਨਾ ਦੇ ਤੇ ਲੈ ਜਾ।
ਹਜ਼ਾਰ ਦਾ ਕੀ ਕਰਦਾ? ਹੋਰ ਪੈਸੇ ਨਹੀਂ ਮਿਲਣੇ?
ਚੱਲ
ਚੱਲ ਦਸ ਹਜ਼ਾਰ ਨਿਬੇੜ ਯਾਰ।
ਚੱਲ ਦੋ ਹਜ਼ਾਰ ਕੱਢ।
ਨਹੀਂ ਯਾਰ, ਸੱਤੇ ਤੀਹ ਤੋਂ ਨੰ- ਥੱਲੇ ਆ ਕੇ ਰਾਹ ਪਾ ਸਾਨੂੰ, ਫਿਰ ਅਸੀਂ ਤੈਨੂੰ ਮੁੱਲ ਲਾ ਕੇ ਨਾ ਬੱਕਰੀ ਲਿਖਾਈਏ।
ਬਾਅਦ ਚ ਵੀ ਨਿਗਾਹ ਮਾਰ ਲਾ, ਸਾਰੀ ਮੰਡੀ ਘੁੰਮਿਆ ਆ। ਕੀ ਤੂੰ ਅੰਦਰ ਹੀ ਮਾਰ, ਨਹੀਂ ਬੰਦ।
ਅੰਨਾ ਅੰਦਰ ਵੜ, ਅੰਦਰ ਵੜ। ਬੱਚਾ ਇੱਕ ਹੈ, ਦੋ ਹੁੰਦੇ ਫਿਰ ਹੋਰ ਹਿਸਾਬ ਸੀ।
ਬੱਚਾ ਉਹ ਨਿੱਕੇ ਨਹੀਂ ਹੈਗੇ, ਬੱਚਾ ਨਿਗਾਹ ਮਾਰ ਲਵੇ ਕਿੱਡਾ।
ਉਹ ਫਿਰ ਇੱਕੋ ਹੀ ਆ ਨਾ,
ਜੇ ਆਪਾਂ ਸੌਖਾਂ ਨੂੰ ਵੇਚ ਕੇ ਛੇ ਸੱਤ ਹਜ਼ਾਰ ਛੇ ਹਜ਼ਾਰ ਦਾ ਬੱਚਾ ਤਾਂ ਉਹੀ ਆ, ਤੈਨੂੰ ਸਾਰਾ ਪਤਾ ਹਾਂ ਕਿ ਕਿੱਥੇ ਜਾਮਦੇ ਆ ਪੂਰਾ ਪੂਰਾ ਕਿੱਥੋਂ ਕਿੱਡਾ ਬੱਚਾ।
ਇੱਕ ਇਕੱਲਾ ਦੋ ਗਿਆਰਾਂ। ਇੱਕ ਤੇ ਇੱਕ ਤੇ ਇੱਕ ਦੋ, ਇੱਕ ਤੇ ਇੱਕ ਤੇ ਇੱਕ ਦੋ ਨਹੀਂ ਹੁੰਦੇ, ਇੱਕ ਤੇ ਇੱਕ ਗਿਆਰਾਂ ਬਣਦੇ ਆ।
ਹੈਲੋ,
ਇੱਕ ਇਕੱਲਾ ਦੋ ਗਿਆਰਾਂ, ਦੋ ਦਾ ਵਾਧਾ ਹੁੰਦਾ।
ਹਾਂ ਬਈ, ਮੈਂ ਮਾੜੀ ਜਿਹਾ ਸੌਦਾ ਕਰਾਦਾ, ਖਰਚਾ ਵੀਹ ਕੁ ਮਿੰਟ ਆ।
ਲੈ ਜਾ
ਮੰਡੀਆਂ ਮੁੱਲਾ ਪਰ
ਦੱਸ, ਕੰਨ ਚ ਦੱਸ ਦੇ।
ਚੌਂਤੀ ਹਜ਼ਾਰ ਲੈ ਜਾ ਕੰਨ ਵੀ
ਛੱਤੀ ਚ ਜੇ ਦੋ ਘਟਾਈ ਦੇ ਤਾਂ ਵੀ ਚੌਂਤੀ ਹੁੰਦਾ, ਤੇ ਹੁਣ ਵੀ ਚੌਂਤੀ ਕਹਿੰਦਾ, ਤੇ ਫਿਰ ਰਾਹ ਕੀ ਪਾਇਆ?
ਬਸ ਲੈ ਜਾ। ਪੱਟ ਵੀ ਦੇ ਲੱਗੇ ਜੀ ਆ, ਥੱਲੇ ਵੀ ਲੋਟ ਆ।
ਨਹੀਂ, ਰਾਹ ਕੀ ਪਾਇਆ ਯਾਰ? ਤੂੰ ਐ ਦੱਸ ਵੀ ਇੰਨੇ ਦੀ ਆ ਹਨਾ, ਬੋਲ।
ਕੋਈ ਗੱਲ ਕਰ ਬੱਤੀ ਹਜ਼ਾਰ ਦੀ ਬੱਕਰੀ ਬਸ,
ਹਾਂ, ਤੂੰ ਜਿੱਥੇ ਤੂੰ ਚਾਹ ਕਰਦਾ ਉੱਥੇ ਬਣਨੀ ਨਹੀਂ ਗੱਲ।
ਉਹ ਉਦੋਂ ਘੱਟ ਦੇਣੀ ਆ ਬਾ।
ਉਰੇ ਕਰੀ ਯਾਰ,
ਹੁਣ ਐਵੇਂ ਨਾ ਭਕਾਈ ਕਰੀ, ਪੱਕੇ ਪੈਸੇ ਲਾ ਕੇ ਬੱਕਰੀ।
ਸੁਣ ਲੈ ਪਹਿਲਾਂ, ਹੱਥ ਕਰ।
ਹਾਂ
ਸੱਜਾ ਕਿਹੜਾ ਤੇ ਕਰੀ ਖੱਬਾ ਜਾਂਦਾ ਹੈਗਾ।
ਆਲਾ ਕਰ ਕਰ ਕੋਈ ਖੱਬੇ ਸੱਜੇ ਕੋਈ
ਚੱਕ ਲਾ ਮੱਥੇ ਨਾਲ, ਪੱਚੀ ਹਜ਼ਾਰ ਦੀ ਹੈ ਬਸ, ਲਿਖਾ ਦੇ ਹੁਣ, ਮਾਰੀ ਜਾਂਦਾ ਤੂੰ।
ਨਾ ਨਾ ਕਾਹਨੂੰ ਨਹੀਂ ਹੋਣੀ, ਨਹੀਂ ਹੋਣੀ, ਮੰਨ ਜਾ।
ਉਹ ਨੰਬਰ ਦੇ ਗੂਗਲ ਪੇ ਦਾ, ਪੈਸੇ ਪਵਾ।
ਨਹੀਂ ਪੈਸੇ ਪੈਸਾ ਪਵਾ ਲਾਂਗੇ, ਨਹੀਂ ਹੋਣੀ। ਬਾਹਲੀ ਕਰੀ ਲਈ ਆ ਅੱਲਾ ਜੀ ਕਰੀ ਲਈ, ਪਰ ਆਪਾਂ ਕੋ ਝੂਠ ਨਹੀਂ ਮਾਰ।
ਕੀ ਕਰੀ ਜਾਂਦਾ ਯਾਰ? ਕੋਈ ਗੱਲ ਹੈ ਸੱਤੇ ਤੇਰੀ? ਇਹ ਵੱਧ ਲਈ ਹੈ, ਮਹਿੰਗੀ ਲਈ ਹੈ ਜੀ ਕਹਿੰਦਾ।
ਹਾਂ ਠੀਕ ਹੈ,
ਛੱਬੀ ਹਜ਼ਾਰ ਦੀ ਦਿੰਨੇ।
ਨਹੀਂ ਠੀਕ ਹੈ,
ਕਿੰਨੇ ਦੀ ਦੇਣਾ ਫਿਰ? ਕਿੰਨੇ ਦੀ ਪਾ? ਖੜ ਜਾ ਯਾਰ ਇੱਕ ਵਾਰੀ। ਲਾਸਟ ਕੀ ਹੈ?
ਪੂਰੇ ਤੀਹ ਲੈ ਜਾ
ਨਹੀਂ ਜਾਣੀ। ਸਤਾਈ ਹਜ਼ਾਰ ਦੀ ਦੇਣੀ ਆ ਤਾਂ ਰੁਪਈਏ ਕਨਾ ਨਹੀਂ ਵੱਧ।
ਉਹ ਨਹੀਂ ਮੰਨਦੇ।
ਆ ਜਾਓ ਜੀ, ਆ ਜਾ, ਪਾ ਦੇ।
ਓਏ ਦੇ ਯਾਰ ਰਾਜੂ।
ਦੱਸੋ ਜੀ,
ਜਾ ਅਠਾਈ
ਨਹੀਂ ਪਾ, ਆਖੇ ਲੱਗ ਜਾਈਦਾ ਹੁੰਦਾ ਹੈਗਾ।
ਦੱਸੋ। ਹੈ
ਲੈ।
ਅੱਛਾ, ਕਹੇ ਨੇ ਬੱਚੇ ਦੇ ਥੱਲੇ
ਇੱਕ ਪੱਠ ਹੈ ਇਹਦੇ ਨਾਲ, ਪੱਠ ਹੈ ਇੱਕ।
ਹੈ
ਇੱਕੋ ਹੀ ਹੈ
ਕਿੱਧਰ ਉੱਠ ਗਿਆ ਤੂੰ? ਆਈ ਮੜਾ ਜਾ।
ਆ। ਹੁਣ ਤਾਂ ਕੋਲੋਂ ਗਿਆ ਸਮਾਇਆ ਵਗ ਗਿਆ।
ਹਾਂ,
ਅਰੋ ਲਾਲ ਥੱਲੇ ਕੀ ਹੈ?
ਉਹਦੇ ਮਗਰ ਦੋ ਪੱਠੇ।
ਉਹਦਾ ਵੀ ਚੱਲ ਝੋਲਾ ਖੋਲ ਕੇ ਦਿਖਾ, ਖੋਲੀ ਕਰਾ।
ਉਹ ਬੱਕਰੀ ਪਾਸ
ਦੰਦ ਪੱਟੀ ਇਹਦੇ।
ਕਰੇ ਵੀ
ਦੇਖੀ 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 ਧਿਆਨ ਨਾਲ।
ਵਿੱਚ ਤਾਂ ਪਾ ਦੇ ਕੁਛ।
ਹੂੰ।
ਇਹਦੇ ਕੱਢ ਕੇ ਨਹੀਂ ਮੱਲਾ ਬੱਚੇ ਕਿਹੜੇ ਨੇ ਤੇ ਚੱਲਦੀ ਹੈ ਕਨਾ
ਉਹ ਬੱਚੇ ਸਾਰਿਆਂ ਦੇ ਇੱਕ ਇੱਕ ਹੀ ਹੈਗੇ।
ਜੇ ਚੱਲਦੀ ਹੋ ਬੱਚੇ ਹਿੱਜੂਗੀ ਤਾਂ ਹੀ ਲਵਾਂਗੇ।
ਇਹਦੇ ਦੋ ਆ, ਇਹਦੇ ਦੋ ਆ।
ਆਹ ਲੋਟ ਹੈ
ਹਾਂ ਠੀਕ ਹੈ, ਹਾਈਟ ਹਾਈਟ ਵਾਲੀ ਬੱਕਰੀ ਆ।
ਹੈ ਆਹ ਠੀਕ ਹੈ।
ਹਾਂ, ਕਿਹੜੇ ਕਿਹੜੇ ਆ ਦੋ ਇਹਦੇ?
ਇਹਦੇ ਬੱਚੇ ਦਿਖਾ ਬਾਈ ਕਿਹੜੇ ਨੇ।
ਉਹ ਆ ਗਈ ਜੀ।
ਪਰ ਬੱਚੇ ਜੇ ਨਹੀਂ ਜੇ ਚੱਲੂਗੀ ਬੱਚੇ ਭਾਈ ਇਹਦਾ ਸੌਦਾ ਕਰਾਵਾਂ, ਗਲਤ ਕੰਮ ਕਦੇ ਨਹੀਂ ਕਰਨਾ ਯਾਰ।
ਆਹੋ, ਬੱਚੇ ਵੀ ਠੀਕ ਆ, ਬੱਚੇ ਵੀ ਕੁਆਲਿਟੀ ਵਾਲੇ ਆ। ਛੱਡ ਦੇ ਥੱਲੇ।
ਲੈਂਦੀ ਹੈ ਬੱਚੇ ਲੈਂਦੀ ਸਫਾਲਾ ਮੱਲਾ ਠੀਕ ਹੈ, ਇਹੀ ਬੱਚੇ ਨੇ।
ਫੜਦਾ ਫੜਦਾ ਫੜ।
ਇਹੀ ਹੈ, ਇਸੇ
ਬੱਚੇ ਵੀ
ਪੱਟਾ ਵੀ ਟੌਪ ਆ
ਦੇ।
ਸਿਆਣਾ ਕਿੱਥੇ ਬੰਦਾ ਹੋਏਗਾ
ਬਾਈ।
ਕੀ ਮੁੱਲ ਕਰਦਾ ਵੀਰੇ ਦਾ?
ਮਾਲਕ
ਕਿ ਮੱਖਣੀ ਦੱਸੂ?
ਬੁਲਾ ਮੱਖਣ ਨੂੰ,
ਉਹ ਪਤਾ ਤਾਂ ਸਮਾਂ ਜਦੋਂ ਆਏ ਕੋਲੋਂ ਉੱਠ ਕੇ ਭੱਜ ਗਿਆ ਇੱਧਰ ਨੂੰ।
ਉਹ ਬੰਦਾ ਹੀ ਲੁਕ ਗਿਆ।
ਨਹੀਂ, ਇੱਥੇ ਕਿਸੇ ਨੇ ਬੁਲਾ ਲਿਆ ਜੀ ਇਹਨੂੰ।
ਕਿੱਧਰ ਹੈ ਮੱਖਣ?
ਕਰ ਖਾ ਫੋਨ ਕਰਦੇ ਯਾਰ ਉਹਨੂੰ,
ਤੇ ਯਾਰ ਬੱਕਰਾ
ਇਹ ਬੱਕਰੀਆਂ ਆਪਣੀਆਂ ਜੀ, ਚਾਲੀ ਹਜ਼ਾਰ ਰੁਪਇਆ ਮੁੱਲ ਕਰ।
ਮੁੱਲ ਜਾਇਜ਼ ਕਰ।
ਜਿੰਨੇ ਦੀ ਹੈਗੀ ਲੈ ਜਾਓ ਫਿਰ। ਜੈ ਜੀ।
ਵੀਹ ਹਜ਼ਾਰ ਦੀ ਦਿਓ ਜੀ,
ਨਹੀਂ, ਵੀਹ ਦੀ ਥੋੜੀ ਹੈ।
ਨਾ ਕੋਈ ਥੋੜੀ।
ਲੱਸੀ ਹੈ ਤੇਰੇ ਮੁੱਲ ਤੋਂ ਨਹੀਂ ਡਰਦੇ, ਤੂੰ ਜੋ ਮਰਜ਼ੀ ਮੰਗ ਲੈ, ਅਸੀਂ ਆਪਣਾ ਮੁੱਲ ਲਾਵਾਂਗੇ।
ਲਿੱਸੀ ਤਾਂ ਹੈਗੀ, ਪੱਠਾ ਰਜਾਉਂਦੀਆਂ ਦੋ। ਨਹੀਂ, ਉਹ ਆਪ ਦੇ ਭੁਗਤ ਤੇ ਲਾਉਣਾ।
ਹਾਂ, ਤੂੰ ਚਾਹੇ ਤਾਂ ਸਵਾ ਲੱਖ ਮੰਗ ਲੈ, ਕੋਈ ਗੁੱਸਾ ਨਹੀਂ ਹੈ।
ਠੀਕ ਹੈ ਬਾਈ,
ਕੀ ਵਾਲੀ ਹੈ।
ਇੱਕ ਦੂਜੇ ਦੀ ਰੀਸ ਨਾ ਕਰਿਆ ਕਰੋ ਵੀ ਫਲਾਣੇ ਦੀ ਇੰਨੇ ਦੀ ਵਿਕੀ, ਮੇਰੀ ਕਿਉਂ ਨਹੀਂ ਵਿਕੀ।
ਤਾਜੀ ਸੂਈ ਹੈ, ਇੱਕ ਵਾਰੀ ਸੂ ਕੇ ਡੰਗਰ ਲੱਸਾ ਹੁੰਦਾ ਹੈਗਾ, ਜਾਪੇ ਜੀ ਮੰਨ ਇਹਨੂੰ ਅਜੇ।
ਕਈ ਬੰਦੇ ਰੀਸ ਕਰਦੇ ਨੇ। ਮਾਲ ਨਹੀਂ ਹੁੰਦਾ ਦੋ ਰੁਪਈਆਂ ਦਾ, ਮੰਗਦਾ ਅਗਲਾ ਚਾਰ ਰੁਪਈਏ। ਅਸੀਂ ਗਾਹਾਂ ਲੰਘ ਜਾਂਦੇ ਆ ਮੁੱਲ ਲਵਾ ਕੇ, ਫਿਰ ਕਹਿੰਦੇ ਨੇ ਦਲਾਲ ਤਾਂ ਜਾਣ ਕੇ ਖੇਡ ਕੇ ਲੈ ਗਿਆ ਗਾਹਾਂ। ਅਸੀਂ ਨਾ ਤਾਂ ਤੁਹਾਨੂੰ ਮਰਵਾਈਏ ਨਾ ਅਗਲਾ ਮਰੇ।
ਠੀਕ ਹੈ।
ਨਵੇਂ ਬੰਦੇ ਨੇ ਕੇਰਾਂ ਮਾਂਜੇਗੇ, ਲੋਟ ਨਹੀਂ ਆਉਣੇ, ਪਿੱਤਲ ਦੀ ਪਤੀਲੀ ਵਾਂਗੂ ਕਸੇ ਜਾਣਗੇ।
ਨਵੇਂ ਹੀ ਆਪਾਂ ਜੀ, ਨਵੇਂ ਹੀ ਆਪਾਂ।
ਚੱਲ ਫਿਰ ਵੇਚਣ ਵਾਲੀ ਗੱਲ ਦੱਸ ਹੁਣ ਤੂੰ।
ਤੁਸੀਂ ਦੱਸ ਦਿਓ ਜਿੰਨੇ ਦੀ ਹੈਗੀ ਆ।
ਹੋਰ ਹਜ਼ਾਰ ਪੰਜ ਸੌ ਪਾ ਦਿੰਨੇ ਬਸ, ਜਿੰਨੀ ਕੁ ਆਫਰ ਉਨਾ ਹੀ ਕਰ ਸਕਦੇ ਇਸ ਦਾ ਕੰਮ।
ਨਹੀਂ ਆਉਣਾ
ਕਾਹਨੂੰ ਹਜ਼ਾਰ ਪੰਜ ਸੌ ਪਾਉਣਾ, ਬਾਈ ਹਜ਼ਾਰ ਦੀ ਦੇਣੀ ਹੈ, ਤੇਈ ਦੀ ਦੇਣੀ ਹੈ, ਚੌਵੀ
ਨਹੀਂ।
ਫਿਰ ਕਿੰਨੇ ਦੀ ਦੇਣੀ ਆ ਕਿਸੇ ਨੂੰ ਵੀ ਪੁੱਛ,
ਦੀ ਦਿੰਨਾ। ਫਿਰ ਹੁਣ ਕੀ ਕਰਾਂ, ਕਸਰ ਛੱਡੀ ਆ ਕੋਈ? ਬਿਨਾਂ ਪੁੱਛੇ ਜ਼ਿਮੀਦਾਰ ਤੋਂ ਅਸੀਂ ਮੁੱਲ ਲਾਤਾ।
ਦੱਸ।
ਇੰਨੇ ਦੀ ਬੱਕਰੀ ਹੈ ਬਸ।
ਤੇਰਾ ਕੀ ਇਰਾਦਾ ਹੁਣ?
ਲੱਗਾ ਰਹੇ ਹੁਣ ਜੇ ਵਿੱਚ ਵੀ ਕੁਛ ਨਹੀਂ, ਲਿੱਸੀ
ਤੇਰਾ ਕੀ ਇਰਾਦਾ ਹੁਣ?
ਮੈਂ ਇਹਦਾ ਇਰਾਦਾ ਐ ਵੀ ਕਹਿੰਦਾ ਫੇਰ ਵੇਚੂੰਗਾ।
ਬੜੀ। ਨਹੀਂ ਨਹੀਂ, ਫੇਰ ਤਾਂ ਕਹੋ ਜੀ ਵੇਚਣੀ ਆਏ ਆ।
ਵੇ ਬੋਣੀ ਕਰ,
ਦੁੱਧ ਕਿੰਨਾ ਕੁ ਥੱਲੇ ਆ? ਪੱਠਾ ਰਜਾਉਂਦੇ ਆ ਬਈ ਪੂਰਾ, ਦੋ ਬੱਚੇ ਪਾਲਦੇ ਐਵੇਂ ਨਾ ਆਪਾਂ ਚੋਈ ਆ ਨਾ ਕਦੇ ਲੋੜ, ਐਵੇਂ ਝੂਠ ਬੋਲੀ ਜਾਈਏ।
ਬੱਚੇ ਹੀ ਪਾਲੂ ਜੀ, ਸਿੱਧੀ ਜੀ ਗੱਲ ਆ। ਆ ਦੋ ਆ ਨਾ ਬੱਚੇ।
ਬਾਈ ਪੱਠਾ ਹੀ ਪਾਲ ਲੈ ਬਹੁਤ ਹੈ,
ਹਾਂ
ਪੱਠਾ ਤੁਹਾਨੂੰ ਵਿਖਾ ਦੇਣਾ ਕਿਹੜੀਆਂ ਹੈਗੀਆਂ ਕਿਹੜੀਆਂ ਹਨਾ ਜੀ।
ਅੱਜ ਕੱਲ ਗਰਮੀ 'ਚ ਕੋਈ ਦੁੱਧ ਨਹੀਂ।
ਦੋਨੇ ਪੱਠਾਂ ਆਈਆਂ।
ਦੋਨੇ ਪੱਠਾ
ਠੀਕ ਆ।
ਹੇਜ ਦੀ ਤੁਹਾਨੂੰ ਦਿਖਿਆ ਤੀ ਕਿਉਂ ਵੀ ਲੱਤਾਂ ਨਹੀਂ ਮਾਰਦੀ, ਹੇਜ ਦੀ ਹੈ।
ਚੱਲ ਹੁਣ ਕੀ ਇਰਾਦਾ ਤੇਰਾ ਦੱਸ, ਕਿਸੇ ਰਾਹ ਤੇ ਪਾ ਗੱਲ ਨੂੰ।
ਪੈਂਤੀ ਦੇ ਦਾਂਗੇ ਬਾਈ।
ਉਹ ਪੈਂਤੀ ਇਹਨਾਂ ਨੂੰ ਛੱਡ ਯਾਰ ਤੂੰ।
ਚਲ ਰਹਿਣ ਦੋ, ਕੋਈ ਨਹੀਂ ਬਾਈ।
ਚਲੋ ਕੋਈ ਨਹੀਂ, ਰਹਿਣ ਦੋ।
ਕੀ ਲਾਇਆ ਰਾਜੂ ਤੈਂ? ਚੌਵੀ।
ਚੌਵੀ ਲਾਤਾ,
ਆ ਲੈ ਫੜ ਮੁੰਡਾ, ਇੱਕੋ ਹੀ ਕਹਿਣੀ ਆ ਲਿਖਾਈ ਆਪੋ ਆਪਣੇ, ਬਾਰ-ਬਾਰ ਕਹਿਣੀ ਨਹੀਂ। ਪੱਚੀ ਹਜ਼ਾਰ ਦੇ ਰੁਪਈਏ ਗਣ, ਨੰਬਰ ਦੇ ਤੇ ਗੂਗਲ ਪੇ ਕਰਾ ਬਸ।
ਚੱਲ ਗਾਹਾਂ।
ਠੀਕ ਆ,
ਕੋਈ ਚੱਲ ਪੱਚੀ ਲਾ ਦੇ ਹੁਣ ਵੀ ਕੋਈ ਗੱਲ।
ਪੱਚੀ ਲਾ, ਪੱਚੀ ਲਾ ਦੱਸ ਯਾਰ। ਨਹੀਂ ਗੱਲ ਉਹ ਨਹੀਂ, ਭੁੱਲ ਜਾਂਦੇ ਆ ਯਾਰ ਖਬਰਾਂ ਉਸ ਤੋਂ ਬਾਅਦ ਕਿੰਨੇ ਕਿਤੇ ਮੁੱਲ ਲਾਇਆ ਹੈਗਾ, ਕਿੱਥੇ ਦਿਮਾਗ 'ਚ ਰਹਿੰਦੀ ਹੈ ਗੱਲ।
ਸਾਡੇ ਕਿਹੜਾ ਯਾਦ ਰਹਿੰਦਾ ਕੁਛ, ਤਾਂ ਰੋਟੀ ਵੀ ਖਾ ਕੇ ਭੁੱਲ ਜਾਣੇ ਆ।
ਚੱਲ ਦੱਸ ਹੁਣ,
ਹਾਂ, ਇਹ ਕਿਹੜੀ ਆ?
ਬੋਲ।
ਭੁੱਖ ਲੱਗ ਪਤਾ ਲੱਗਦਾ ਨਾ।
ਚਰਨੇ ਆ ਬੱਕਰੀ ਆ ਯਾਰ,
ਦੇਖੋ ਕਿਹੜੀ
ਆ ਹੈਗੀ, ਦੋ ਬੱਚੇ ਆ ਨਾਲ।
ਕਰ ਲੋ ਫਿਰ। ਕੀ ਕਿਹਾ ਬਾਈ ਨੇ?
ਦੱਸ
ਹੋਰ।
ਕਿੰਨੇ ਦੇ ਮੈਂ ਤਾਂ ਬੋਲ ਲਾ ਦੱਸ, ਤੂੰ ਤੂੰ ਤਾਂ ਆਪ ਤਾਂ ਉਹੀ ਰਾਗ ਲਾਪੀ ਜਾਂਦਾ ਹੈਗਾ।
ਪੈਂਤੀ। ਤੁਸੀਂ ਫਿਰ ਸਹੀ, ਤੁਸੀਂ ਸੁਰ ਸਹੀ ਲਾਓ ਨਾ।
ਹੋਰ ਲਿਆ ਲੈ ਕਰ ਤਬਲਾ, ਤਬਲੇ ਨੂੰ ਕਰ ਫਿਰ ਲਾਈਏ ਸੁਰ ਸਹੀ ਦਾ।
ਦੱਸ। ਕਾਸ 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 ਲਿਆ ਤਬਲਾ।
ਬੋਲ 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 ਬੋਲ,
ਬੋਲ। ਹਾਂ, ਤੂੰ ਬੋਲਣਾ, ਮੈਂ ਤਾਂ ਕੀ ਬੋਲਣਾ।
ਖੋਲ ਬੈਂਜੋ ਫਿਰ ਵਜਾਈਏ।
ਸੁਰ ਤਾਂ ਕਰ ਲਈ ਤਾਲ, ਹੁਣ ਤੂੰ ਵੀ ਆ।
ਚੱਲ ਦੱਸ।
ਦੱਸ।
ਛੱਬੀ ਦੀ ਦੇ।
ਨਹੀਂ ਹੋਣੀ ਬਾਈ।
ਕਿੰਨੇ ਦੀ ਦਿੰਦਾ? ਇੱਕੋ ਹੀ ਲਾ।
ਇੱਕੋ ਹੀ ਦੱਸਦਾ, ਬੱਤੀ ਦੀ ਦਵਾਂਗੇ ਯਾਰ, ਹੁਣ ਨਹੀਂ ਘੱਟ ਦੇਣੀ।
ਹਾਂ ਨਹੀਂ, ਤੂੰ ਜਿੱਥੇ ਤੂੰ ਚਾਹ ਕਰਦਾ ਉੱਥੇ ਗੱਲ ਬਣਨੀ ਨਹੀਂ, ਮੈਂ ਤੈਨੂੰ ਸਿੱਧੀ ਗੱਲ ਦੱਸ ਦਿੰਦਾ ਗਾ।
ਚਲ ਰਹਿਣ ਦੋ ਬਾਈ, ਤਾਂ ਜ਼ਰੂਰੀ ਇਹੀ ਇਹਦੇ ਨਾਲ ਹੀ ਮੇਰੇ ਦੂਜੀਆਂ ਵਿਕਣੀਆਂ, ਇਹ ਵੀ ਨਾਲ
ਦੇਖ ਲੈ ਜੀ, ਮੈਂ ਤੈਨੂੰ ਕਹਦਾ ਤਾਂ ਫੜ ਵੀ
ਸਤਾਈ ਹਜ਼ਾਰ ਦੀ ਬੱਕਰੀ ਵੇਚਦੇ।
ਨਹੀਂ ਬਾਈ ਵੇਚ।
ਆ ਜਾ ਬਾਈ ਗਾਹਾਂ।
ਹਾਂ, ਨਹੀਂ ਠੀਕ ਆ ਗੱਲ ਆ।
ਫਿਰ ਠੀਕ ਹੈ। ਤੇ ਕਿੰਨੇ ਦੀ ਪਾਵਾਂ?
ਓਏ ਆ ਜਾ ਆ ਜਾ, ਹੁਣ ਨਹੀਂ ਖੜ ਡੱਬੀ।
ਦੋ ਵਾਲੀ ਦੱਸ ਕਿਹੜੀ ਐ?
ਇੱਕ ਉਹ ਦੇਖ ਦੋ ਵਾਲੀ।
ਲਿਆ ਕੱਢ ਕੇ ਦੋਨੇ ਲਿਆ, ਦੋ ਵਾਲੀਆਂ ਕੱਢ ਕੇ।
ਤੂੰ ਉਹ ਲਿਆ ਦੋ ਵਾਲੀ।
ਇੱਕ ਤਾਂ ਗੇਟ ਬੰਦ ਕਰੀ ਬੈਠਾ, ਜਿੰਦਾ ਅੰਦਰੋਂ ਲਾਈ ਬੈਠੇ ਆ।
ਚੱਲ ਕੋਈ ਨਹੀਂ ਬਾਈ, ਇੱਥੇ ਰਹਿਣ।
ਅੰਦਰ ਜਾ ਕੇ ਕੋਲੇ ਜਾ ਕੇ ਕੁਝ ਹੋਰ ਗੱਲ ਬਣਦੀ ਹੈ ਰਾਜੂ, ਅੰਦਰ ਕੋਲੇ ਜਾ ਕੇ ਹੋਰ ਗੱਲ ਬਣਦੀ ਹੈ।
ਹੈਂ?
ਧਾ ਦੀ ਵੀ ਦੋ ਬੱਚੇ।
ਹਾਂ, ਬੱਚਿਆਂ ਵਾਲੀ ਦੋ ਵਾਲੀ ਦੇ ਦੇ। ਜਿਹੜੀ ਗੱਲ ਹੈ, ਅਗਲੇ ਨੂੰ ਫਾਇਦਾ ਤਾਂ ਹੋਵੇ ਕੋਈ। ਉਹ ਬਾਈ ਪਹਿਲਾਂ ਇਹਦਾ ਤਾਂ ਝੋਲਾ ਪਾ- ਖੋਲ ਕੇ ਪਾਸ ਕਰਾ ਦੇ। ਹੈਂ? ਉਹ ਰਾਮੂ
ਆਉਂਦਾ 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 ਆਉਂਦਾ,
ਇੱਕ ਇਹਦੇ ਮਗਰ ਦੋ ਬੱਚੇ।
ਝੋਲਾ ਦਿਖਿਆ ਪੱਟ ਕੇ। ਥਣ ਥੱਲਿਓ ਕਿਵੇਂ ਮੁੱਸਿਆ ਜਾਵੇ, ਮੂੰਹ ਮੁੱਸ ਗਿਆ ਝੋਲੇ ਕਰਕੇ। ਹੈਂ?
ਹੂੰ, ਚੂਲੇ ਕਰਕੇ ਹੋ ਗਏ। ਦੋ ਬੱਚੇ, ਇੱਕ ਮੇਮਣੀ, ਇੱਕ ਮੇਮਣਾ।
ਅੱਛਾ, ਇਹਦੇ ਥੱਲੇ
ਹਾਂਜੀ। ਇਹਦੇ ਥੱਲੇ ਵੀ ਮੇਮਣੀ ਮੇਮਣਾ, ਇਹਦੇ ਥੱਲੇ ਮੇਮਣੀ ਮੇਮਣਾ।
ਇਹਦੇ ਥੱਲੇ ਵੀ ਦੋ। ਕਿਉਂ ਜੀ, ਪਸੰਦ ਨੇ?
ਆਹ ਲਾ ਹੁਣ ਝੋਲਾ
ਇਹਦਾ ਵੀ ਝੋਲਾ ਲਾਹੂਗਾ।
ਰਾਜੂ ਬੈਠ ਲੈ ਇੱਧਰ ਬੈਠ ਲੈ ਇੱਧਰ।
ਹੈਂ? ਵਿੱਚੇ ਆ ਗਈਆਂ।
ਤੁਸੀਂ ਵੀ ਅੰਦਰ ਆ ਜਾਓ।
ਚਲ ਅਸੀਂ ਤਾਂ ਕੋਈ ਨਹੀਂ ਆ ਜਾਂਗੇ, ਸਾਨੂੰ ਟੱਪਣਾ ਜਾਂ ਔਖਾ ਹੈ।
ਇੱਧਰ ਦੇਖ।
ਆ ਦੇਖਾ ਦਿਖਾ, ਆ ਦਿਖਾ ਇੱਧਰ।
ਐਨੂੰ ਕਰਗਾ ਚੌੜੇ
ਤੂੰ ਅੰਦਰ ਕਹਿੰਦਾ ਆ, ਗੇਟ ਖੋਲੀ ਯਾਰ ਮਾੜਾ ਜਾ। ਇਹ ਆ ਜਾਓ ਕਰਾ ਟੱਪੋ।
ਕਾਂ ਨੂੰ ਖੋਲੀ ਗੇਟ।
ਇਹ ਮੇਮਣੇ ਚੋਂਦੇ ਜੀ ਗੱਡੀ ਦੇ।
ਸਾ ਬੜਾ ਮਾਲ
ਹੈ। ਚਲੋ ਦੇਖੋ ਲਿਖਸੀਆਂ ਜੀ ਫਿੱਕੀਆਂ ਜੀ, ਹੁਣ ਤਾਂ ਤੁਹਾਡੇ ਸਾਹਮਣੇ ਨੇ।
ਦੁੱਧ ਵਾਲੇ ਦਾ ਪਸ਼ੂ ਤਾਂ ਲਿੱਸਾ ਹੀ ਹੋਊਗਾ ਜੀ। ਜਿਹੜਾ ਮੋਟਾ ਚੰਮ ਹੋਊਗਾ ਨਾ, ਦੁੱਧ ਨਹੀਂ ਦਿੰਦਾ। ਉਰੇ ਜਿੰਨੇ ਵੀ ਪਾਲੀ ਆ ਪੁੱਛ ਲੈ ਕਿਸੇ ਨੂੰ।
ਪਸੰਦ ਤੁਹਾਡੀ ਹੈ, ਦਵਾਉਣੀਆਂ ਸਾਡੀਆਂ। ਪਸੰਦ ਹੈ ਹੁਣ ਹੈ? ਕੋਈ ਵੀ ਪਸੰਦ ਨਹੀਂ। ਇਹ ਤਾਂ ਗੱਲੇ ਮੱਕੀ।
ਚਲੋ ਗਾਂ ਨੂੰ।
ਗੱਲ ਮੁੱਕੀ ਰਾਂਦ ਕੱਟੀ।
ਤੁਹਾਨੂੰ ਮੈਂ ਉਹ ਬੱਕਰੇ ਬਹੁਤ ਸਿਰੇ।
ਗੱਲ ਮੁੱਕੀ।